500-500 ਤੋਂ ਘੱਟ ਤਾਲਾ ਨਹੀਂ ਆਉਂਦਾ। ਤਾਲੇ ਹੁਣ ਫਿਰ ਮੈਂ ਛੱਡ ਕੇ ਕਿਤੇ ਜਾ ਖਿਸਕਣ ਜੋਗਾ ਨਹੀਂ। ਰਾਤੀ 10 ਵਜੇ ਤੇ ਮੈਂ ਇੱਥੋਂ ਬੰਦ ਕਰਕੇ ਗਿਆ, ਦੁਕਾਨ ਵਧਾ ਕੇ। 10 ਵਜੇ ਮੈਂ ਦੁਕਾਨ ਵਧਾ ਕੇ ਗਿਆ ਤੇ ਸਵੇਰੇ ਆ ਕੇ ਦੇਖਿਆ ਸ਼ਟਰ ਖੁੱਲ੍ਹਾ ਸੀਗਾ। ਜਦੋਂ ਖੁੱਲ੍ਹਾ ਸੀ ਨਾ, ਮੇਰੇ ਪੈਰਾਂ ਤੋਂ ਜ਼ਮੀਨ ਨਿਕਲ ਗਈ। ਦੁੱਧ ਲੈ ਕੇ ਮੈਂ ਆਇਆ ਤੇ ਇਹ ਦੁੱਧ ਵੀ ਕੋਈ ਗਾਹਕ ਰੌਲਾ ਗੋਲਾ ਪੈਣ ਕਰਕੇ ਉਹ ਉੱਦਾਂ ਦਾ ਉੱਦਾਂ ਹੀ ਪਿਆ। ਮੇਰਾ ਆਪਣਾ ਹੀ ਮਨ ਠੀਕ ਨਹੀਂ ਦਾ ਕੀ ਸੇਲ ਕਰਨਾ ਤੇ ਕੀ ਨਹੀਂ ਕਰਨਾ। ਪੈਸੇ ਕਮ ਸੇ ਕਮ 15,000 ਦਾ ਨੁਕਸਾਨ ਹੋ ਹੀ ਗਿਆ। 6000 ਕੈਸ਼ ਸੀ, ਬਾਕੀ ਸਮਾਨ ਲੈ ਗਏ। ਤਾਲਾ ਮੈਂ ਗੱਲੇ ਦਾ ਵੀ ਲਾਏ ਦਾ ਸੀ, ਇਹ ਵੀ ਟਫਨ ਦਾ ਵੀ ਲਾਏ ਦਾ ਸੀ। ਦੋਨੇ ਤਾਲੇ ਬਾਹਰ ਸ਼ਟਰ ਨੂੰ ਲਾਏ ਦੇ ਸੀਗੇ, ਦੋਨੇ ਹੀ ਟੁੱਟੇ ਹੋਏ ਆ। ਤੇ ਟਫਨ ਦਾ ਵੀ ਟੁੱਟਿਆ ਹੋਇਆ ਤਾਲਾ। ਮੈਂ ਸਵੇਰੇ 8 ਵਜੇ ਆਇਆ, ਮੈਂ ਇਕੱਲਾ ਮੈਂ ਹੈਗਾ, ਅੱਗੇ ਤੇ ਦੋ ਜਣੇ ਸੀਗੇ ਮੁੰਡੇ ਘਰੇ ਸੀਗਾ ਤੇ ਆਈ ਪਿਓ ਪੁੱਤ ਜਲਦੀ ਆ ਜਾਣਾ ਤੇ ਮੁੰਡਾ ਇੱਥੇ ਸਾਫ਼ ਸਫਾਈ ਕਰਨ ਲੱਗ ਜਾਂਦਾ ਸੀ, ਮੈਂ ਘਰ ਨੂੰ ਚਲੇ ਜਾਂਦਾ ਸੀ। ਮੈਂ ਦੁੱਧ ਦੱਧ ਪਿੱਛੋਂ ਪਿੰਡੋਂ ਗਰਾਹ ਕੇ ਲਿਆਉਣਾ ਹੁੰਦਾ ਸੀ ਤੇ ਜਦੋਂ ਮੁੰਡਾ ਇੱਧਰ ਤਿਆਰੀ ਕਰ ਦਿੰਦਾ ਸੀ ਤੇ ਮੁੰਡਾ ਬਾਹਰ ਨੂੰ ਚਲਾ ਗਿਆ ਤੇ ਮੈਂ ਰਹਿ ਗਿਆ ਇਕੱਲਾ। ਹੁਣ ਮੈਂ ਡਬਲ ਗੇੜਾ ਸਵੇਰੇ ਲਾਇਆ ਨਹੀਂ ਜਾਂਦਾ ਤੇ ਉੱਧਰੋਂ ਮੈਂ ਸ਼ਾਮ ਨੂੰ ਕੈਨੀਆਂ ਲੈ ਜਾਣਾ ਤੇ ਆਉਣ ਲੱਗੇ ਸਵੇਰੇ ਮੈਂ ਉੱਧਰੋਂ ਦੁੱਧ ਲੈ ਕੇ ਆਉਣਾ। ਜਿਹੜੇ ਦੁੱਧ ਲੈ ਕੇ ਆਇਆ ਤੇ ਮੈਂ 7:45 ਵਜੇ ਪਹੁੰਚਿਆ ਤੇ ਆਉਂਦਿਆਂ ਨੂੰ ਦੇਖਿਆ, ਉੱਥੇ ਮੈਂ ਸਾਈਕਲ ਹੀ ਖੜਾ ਕੀਤਾ ਤੇ ਆਉਂਦਿਆਂ ਨੂੰ ਦੇਖਿਆ ਤੇ ਮੇਰਾ ਉੱਥੇ ਹੀ ਪੈਰਾਂ ਥੱਲੋਂ ਮਿੱਟੀ ਨਿਕਲ ਗਈ ਵੀ ਮੈਂ ਰਾਤ ਚੰਗਾ ਭਲਾ ਬੰਦ ਕਰਕੇ ਗਿਆ ਸਭ ਕੁਝ ਚੰਗੀ ਤਰ੍ਹਾਂ, ਦੋ ਤਿੰਨ ਵਾਰੀ ਚੈੱਕ ਕਰਕੇ ਜਾਈਦਾ ਤੇ ਫਿਰ ਸਵੇਰ ਨੂੰ ਜਿਹੜੇ ਦੇਖਿਆ ਸ਼ਟਰ ਖੁੱਲ੍ਹਾ। ਹਾਂ, ਪੁਲਿਸ ਕੰਪਲੇਂਟ ਦੁਪਹਿਰੇ ਮੈਂ ਲਿਖਾ ਕੇ ਆਇਆ।
ਪੁਲਿਸ ਆਈ ਸੀ ਮੌਕਾ ਵੇਖਣ?
ਪੁਲਿਸ ਨਹੀਂ ਆਈ ਅਜੇ। ਉਹ ਸਵੇਰੇ ਆਏ ਸੀਗੇ 112 ਨੰਬਰ ਵਾਲੇ, ਮੌਕਾ ਦੇਖ ਕੇ ਉਹ ਮੂਵੀ ਬਣਾ ਕੇ ਲੈ ਕੇ ਗਏ ਮੋਬਾਈਲ 'ਚ। ਤੇ ਪੁਲਿਸ ਦੀ ਮੈਂ FIR ਕਰਾਇਆ ਸੀਗਾ ਦਰਜ, ਕੰਪਲੇਂਟ ਕਰਾਇਆ ਸੀ। ਅਜੇ ਪੁਲਿਸ ਵਾਲੇ ਕਹਿੰਦੇ ਅਸੀਂ ਮੌਕਾ ਦੇਖਣ ਆਉਣਾ ਤੇ ਉਹ ਆਏ ਨਹੀਂ ਅਜੇ ਤੱਕ। ਮੈਨੂੰ ਡੇਢ ਮਹੀਨਾ ਤੇ ਹੋਇਆ ਦੁਕਾਨ ਖੋਲ੍ਹੇ ਦੇ, ਚਾਲੂ ਕੀਤੇ ਦੇ। ਦੁੱਧ, ਗਾਈ ਦਾ ਦੁੱਧ, ਮੱਝ ਦਾ ਦੁੱਧ, ਦਹੀਂ, ਪਨੀਰ, ਇਹੀ ਸਮਾਨ ਸੀਗਾ। ਵੀ ਪ੍ਰਸ਼ਾਸਨ ਸਾਨੂੰ ਇਨਸਾਫ ਦਵਾਏ, ਇਹਨਾਂ ਚੋਰਾਂ ਨੂੰ ਫੜੇ, ਨਸ਼ੇੜੀਆਂ ਨੂੰ ਕੰਟਰੋਲ ਕਰੇ ਤੇ ਆਪੇ ਹੀ ਸਾਰਾ ਕੁਝ ਸਹੀ ਹੋ ਜਾਂਦਾ। ਪ੍ਰਸ਼ਾਸਨ ਕੋਲੋਂ ਤੇ ਇਹੀ ਮੰਗ ਕਰਦੇ ਹਾਂ, ਪਰ ਪ੍ਰਸ਼ਾਸਨ ਸੁਣਦਾ ਹੀ ਘੱਟ ਹੈ। ਮਿਹਨਤ ਮਜ਼ਦੂਰੀ ਕਰਕੇ ਰੋਟੀ ਕਮਾ ਕੇ ਖਾਣ ਲੱਗੇ ਤੇ ਉਹ ਵੀ ਮੁੰਡੇ ਨੇ ਸ਼ੁਰੂ ਕੀਤੀ। ਮੁੰਡਾ ਰਹਿੰਦਾ ਮੇਰਾ ਬਹਿਰੀਨ, ਬਾਹਰਲੇ ਦੇਸ਼, ਤੇ ਉੱਥੋਂ ਰਿਜ਼ਾਈਨ ਦੇ ਕੇ ਆ ਗਿਆ, ਕੋਈ ਗੱਲਬਾਤ ਹੋ ਗਿਆ, ਰਿਜ਼ਾਈਨ ਦੇ ਕੇ ਆ ਗਿਆ ਸੀ। ਤੇ ਇੱਥੇ ਆ ਕੇ ਸੋਚਿਆ ਵਿਹਲੇ ਨਹੀਂ ਗੁਜ਼ਾਰਾ ਹੋਣਾ, ਤੇ ਉਹਨੇ ਸ਼ੁਰੂਆਤ ਕਰਾਈ ਕੰਮ ਵੀ ਚਲੋ ਸ਼ੁਰੂਆਤ ਕਰਦੇ ਹਾਂ। ਜਦ ਨੂੰ ਉਹ ਕਿਤੇ ਇੱਕ ਦੋ ਦਿਨ ਕੈਨ ਕੂਨ ਧੋਣੇ ਪੈ ਗਏ ਦੁੱਧ ਦੇ, ਤੇ ਕਹਿੰਦਾ ਅਸੀਂ ਕੰਪਿਊਟਰ ਤੇ ਬੈਠਣ ਵਾਲੇ ਬੰਦੇ ਤੇ ਅੱਜ ਭਾਂਡੇ ਧੋਣੇ ਪੈ ਰਹੇ ਆ। ਤੇ ਉਹ ਕਹਿੰਦਾ, "ਪਾਪਾ, ਤੂੰ ਦੋ ਦਿਨ ਬੈਠ, ਮੈਨੂੰ ਕੰਮ ਹੈ ਥੋੜ੍ਹਾ ਜਿਹਾ।" ਉਹ ਲੈਪਟਾਪ ਤੇ ਬੈਠਾ ਤੇ ਕੱਢ ਕੇ ਤੇ ਉਹਨੇ ਜਗ੍ਹਾ ਖਾਲੀ ਲੱਭੀ ਦੁਬਈ ਤੇ ਉਹ ਦੁਬਈ ਦਾ ਭਰ ਦਿੱਤਾ। ਉਹ ਫਾਈਨਲ ਹੋ ਗਿਆ, ਉਹ ਦੁਬਈ ਚਲਾ ਗਿਆ। 20 ਤਰੀਕ ਨੂੰ ਉਹਨਾਂ ਦੀ ਫਲਾਈਟ ਹੋਈ ਹੈ।
ਤੇ ਉਹ ਦੁਬਈ ਚਲਾ ਗਿਆ ਤੇ ਮੈਂ ਰਹਿ ਗਿਆ ਇਕੱਲਾ। ਫਿਰ ਮੈਨੂੰ ਤਾਂ ਇਕੱਲੇ ਨੂੰ ਆਪਣੇ ਹਿਸਾਬ ਨਾਲ ਹੀ ਚੱਲਣਾ ਪੈਣਾ ਸੀ। ਫਿਰ ਦੋ ਦੋ ਗੇੜੇ ਤੋਂ ਬਜਾਏ ਇੱਕ ਗੇੜੇ ਨਾਲ ਮੈਂ ਉੱਧਰੋਂ ਕੰਮ ਨਿਬੇੜ ਆਵਾਂ ਤੇ ਫਿਰ ਆ ਕੇ ਕਰਾਂ। ਅੱਜ ਨਾਲ ਸਵੇਰੇ ਦੇਖਿਆ ਤੇ ਮੇਰੇ ਅੱਧੇ ਪ੍ਰਾਣ ਤੇ ਨਿਕਲ ਹੀ ਗਏ।